ਨਵਜੋਤ ਸਿੰਘ ਸਿੱਧੂ, ਜਿਹੜੇ ਕਿ ਜਿਨ੍ਹਾਂ ਨੇ ਕਾਫੀ ਲੰਬਾ ਅਰਸਾ ਅਕਾਲੀ ਦਲ ਬੀਜੇਪੀ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਔਰ ਉਸ ਤੋਂ ਬਾਅਦ ਉਹਨਾਂ ਨੇ ਕਾਂਗਰਸ ਦਾ ਪੱਲਾ ਫੜਿਆ ਔਰ ਕਾਂਗਰਸ ਦੇ ਅੰਦਰ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ। ਉਹਨਾਂ ਕੋਲੇ ਬਹੁਤ ਹੀ ਵੱਡਾ ਐਕਸਪੀਰੀਅੰਸ ਆ ਦੋਨਾਂ ਪਾਰਟੀਆਂ ਦਾ, ਬੀਜੇਪੀ ਦਾ ਔਰ ਕਾਂਗਰਸ ਪਾਰਟੀ ਦਾ, ਕਿ ਇਹਨਾਂ ਦੋਨਾਂ ਪਾਰਟੀਆਂ ਦੇ ਅੰਦਰ ਕਿਸ ਤਰ੍ਹਾਂ ਮੁੱਖ ਮੰਤਰੀ ਦੇ ਅਹੁਦੇ ਵੇਚੇ ਜਾਂਦੇ ਹਨ, ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਦਾ ਅਹੁਦਾ ਮਿਲਦਾ ਹੈਗਾ। 350 ਕਰੋੜ ਰੁਪਇਆ ਲੱਗੂਗਾ ਤਾਂ ਫਿਰ ਮੁੱਖ ਮੰਤਰੀ ਦਾ ਅਹੁਦਾ ਮਿਲਦਾ। ਪੰਜਾਬ ਦੀ ਸਿਆਸਤ ਦੇ ਅੰਦਰ ਜਿਨ੍ਹਾਂ ਲੋਕਾਂ ਨੇ ਪਿਛਲੇ 25 ਸਾਲ ਰਾਜ ਕੀਤਾ, ਜੇ ਮੈਂ ਗੱਲ ਕਰਾਂ 1997 ਤੋਂ ਲੈ ਕੇ 2022 ਤੱਕ, ਉਹਨਾਂ ਪਾਰਟੀਆਂ ਦੇ ਕਿਰਦਾਰ ਬਾਰੇ ਉਹਨਾਂ ਦੀਆਂ ਪਾਰਟੀਆਂ ਦੇ ਲੀਡਰ ਕੀ ਬਿਆਨ ਕਰਦੇ ਨੇ, ਸਾਰੇ ਪੰਜਾਬ ਦੇ ਸਾਹਮਣੇ ਆ। ਨਵਜੋਤ ਕੌਰ ਸਿੱਧੂ, ਨਵਜੋਤ ਸਿੰਘ ਸਿੱਧੂ, ਜਿਹੜੇ ਕਿ ਜਿਨ੍ਹਾਂ ਨੇ ਕਾਫੀ ਲੰਬਾ ਅਰਸਾ ਅਕਾਲੀ ਦਲ ਬੀਜੇਪੀ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਔਰ ਉਸ ਤੋਂ ਬਾਅਦ ਉਹਨਾਂ ਨੇ ਕਾਂਗਰਸ ਦਾ ਪੱਲਾ ਫੜਿਆ ਔਰ ਕਾਂਗਰਸ ਦੇ ਅੰਦਰ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ। ਉਹਨਾਂ ਕੋਲੇ ਬਹੁਤ ਹੀ ਵੱਡਾ ਐਕਸਪੀਰੀਅੰਸ ਆ ਦੋਨਾਂ ਪਾਰਟੀਆਂ ਦਾ, ਬੀਜੇਪੀ ਦਾ ਔਰ ਕਾਂਗਰਸ ਪਾਰਟੀ ਦਾ, ਕਿ ਇਹਨਾਂ ਦੋਨਾਂ ਪਾਰਟੀਆਂ ਦੇ ਅੰਦਰ ਕਿਸ ਤਰ੍ਹਾਂ ਮੁੱਖ ਮੰਤਰੀ ਦੇ ਅਹੁਦੇ ਵੇਚੇ ਜਾਂਦੇ ਹਨ, ਮੁੱਖ ਮੰਤਰੀ ਦੇ ਅਹੁਦੇ ਸੀਐਮ ਔਨ ਸੇਲ, ਕਿਸ ਤਰ੍ਹਾਂ ਮੁੱਖ ਮੰਤਰੀ ਵਿਕਦਾ ਹੈ। ਇਹ ਜਿਹੜਾ ਵੱਡਾ ਤਜਰਬਾ ਕਾਂਗਰਸ ਪਾਰਟੀ ਦਾ ਔਰ ਭਾਰਤੀ ਜਨਤਾ ਪਾਰਟੀ ਦਾ, ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਇਆ। ਨਵਜੋਤ ਕੌਰ ਸਿੱਧੂ ਕਹਿੰਦੇ ਨੇ ਕਿ 500 ਕਰੋੜ ਰੁਪਏ ਲੱਗੂਗਾ ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ, 350 ਕਰੋੜ ਰੁਪਏ ਲੱਗੂਗਾ ਤਾਂ ਫਿਰ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ। ਸੋ ਜਿਹੜੇ ਮੁੱਖ ਮੰਤਰੀ ਹੁਣ ਤੱਕ ਕਾਂਗਰਸ ਪਾਰਟੀ ਦੇ ਰਹੇ ਨੇ, it means ਉਹਨਾਂ ਵਿਅਕਤੀਆਂ ਨੇ ਜੇ ਆਪਾਂ ਮੋਟਾ-ਮੋਟਾ ਹਿਸਾਬ ਲਾਈਏ ਅਕਾਲੀ ਦਲ ਬੀਜੇਪੀ ਦਾ, ਤਾਂ ਲਗਭਗ 2000 ਕਰੋੜ ਰੁਪਏ ਤੋਂ ਉੱਪਰ ਰੁਪਏ ਜਿਹੜੇ ਦੇਗੇ ਉਹ ਖਰਚ ਕੀਤੇ ਹੋਣਗੇ। ਔਰ 2000 ਕਰੋੜ ਰੁਪਏ ਜਿਹੜਾ ਉਹਨਾਂ ਨੇ ਖਰਚ ਕੀਤਾ ਹੋਊਗਾ ਆਪਣੀਆਂ ਚਾਹੇ ਟਿਕਟਾਂ ਲੈਣ ਦੇ ਲਈ, ਚਾਹੇ ਮੁੱਖ ਮੰਤਰੀ ਦਾ ਅਹੁਦਾ ਲੈਣ ਦੇ ਲਈ, ਉਹ 2000 ਕਰੋੜ ਰੁਪਏ ਦਾ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਉਹਨਾਂ ਨੇ 20,000 ਕਰੋੜ ਰੁਪਏ ਦਾ ਖੂਨ ਚੂਸਿਆ ਹੋਊਗਾ। 20,000 ਕਰੋੜ ਰੁਪਏ ਦੀ ਉਹਨਾਂ ਨੇ ਲੁੱਟ ਖਸੁੱਟ ਕੀਤੀ ਹੋਣੀ, ਕਿਉਂਕਿ ਇੱਕ ਵਾਰ 500, ਦੂਜੀ ਵਾਰ 500 ਔਰ ਐਮਐਲਏ ਦੀ ਟਿਕਟ ਲੈਣ ਲਈ 5 ਲੱਖ 5 ਕਰੋੜ, ਇਹ ਸਾਰੇ ਦਾ ਜੇ ਹਿਸਾਬ ਕਿਤਾਬ ਲਾਈਏ ਪਿਛਲੇ 20 ਸਾਲ ਦਾ, ਤਾਂ ਲਗਭਗ 2000 ਕਰੋੜ ਤੋਂ ਉੱਪਰ ਦੀ ਕਰਪਸ਼ਨ ਜਿਹੜੀ ਆ, ਆਫੀਸ਼ੀਅਲੀ ਕਰਪਸ਼ਨ ਜਿਹੜੀ ਆ, ਇਹਨਾਂ ਪਾਰਟੀਆਂ ਦੇ ਅੰਦਰ ਹੋਈ ਆ। ਔਰ ਲੋਕਾਂ ਦਾ ਇਹਨਾਂ ਨੇ 10 ਗੁਣਾ 100 ਗੁਣਾ ਵਧਾ ਕੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਖੂਨ ਚੂਸਿਆ। ਤਾਂ ਹੀ ਪੰਜਾਬ ਦੇ ਦਲਿਤ ਵਰਗ ਦੇ ਵਜ਼ੀਫੇ, ਅਨੁਸੂਚਿਤ ਜਾਤੀਆਂ ਜਨਜਾਤੀਆਂ ਦੇ ਵਜ਼ੀਫੇ, ਸਕਾਲਰਸ਼ਿਪ ਸਕੈਮ ਹੋਏ, ਪੈਸੇ ਖਾਦੇ ਗਏ। ਤਾਂ ਹੀ ਜਿਹੜੀਆਂ ਸਾਡੀਆਂ ਨਸ਼ਾ ਛੁਡਾਊ ਸੈਂਟਰ ਦੇ ਅੰਦਰ ਮੈਡੀਸਨ ਵਿਕਦੀਆਂ ਸੀ, ਉਹਨਾਂ ਦੇ ਅੰਦਰ ਵੱਡੇ ਪੱਧਰ ਤੇ ਘਪਲੇ ਹੋਏ ਕਾਂਗਰਸ ਦੀ ਸਰਕਾਰ ਦੇ ਸਮੇਂ। ਤਾਂ ਹੀ ਪੰਜਾਬ ਦੇ ਅੰਦਰ ਰੇਤ ਦਾ ਮਾਫੀਆ ਚੱਲਿਆ, ਤਾਂ ਹੀ ਪੰਜਾਬ ਦੇ ਅੰਦਰ ਸ਼ਰਾਬ ਦਾ ਮਾਫੀਆ ਚੱਲਿਆ, ਤਾਂ ਹੀ ਪੰਜਾਬ ਦੇ ਅੰਦਰ ਟਰਾਂਸਪੋਰਟ ਦਾ ਮਾਫੀਆ ਚੱਲਿਆ। ਇਹ ਜਿਹੜੇ ਮਾਫੀਏ ਨੇ, ਇਹ ਜਿਹੜੇ ਪਿਛਲੇ 20 ਸਾਲਾਂ 'ਚ 2022 ਤੋਂ ਪਹਿਲਾਂ ਪੰਜਾਬ 'ਚ ਪੈਦਾ ਹੋਏ, ਇਹ ਡਿਊ ਟੂ this ਹੋਏ ਕਿ ਕਾਂਗਰਸ ਪਾਰਟੀ ਕਰਪਸ਼ਨ ਦਾ ਅੱਡਾ ਬਣ ਚੁੱਕੀ ਸੀ। ਅਕਾਲੀ ਦਲ ਬੀਜੇਪੀ ਜਿਹੜਾ ਉਹ ਕਾਂਗਰਸ ਦਾ ਕਰਪਸ਼ਨ ਦਾ ਅੱਡਾ ਬਣ ਚੁੱਕੇ ਸੀ। ਪੰਜਾਬ ਦੇ ਅੰਦਰ ਜਿਹੜੀ ਖੁੱਲੀ ਲੁੱਟ ਆ, ਉਹ ਇਹਨਾਂ ਦੋਨਾਂ ਪਾਰਟੀਆਂ ਦੇ ਰਾਜ ਦੇ ਸਮੇਂ ਪੰਜਾਬ 'ਚ ਹੋਈ ਆ। ਇੱਕ ਵੱਡਾ ਐਕਸਪੀਰੀਅੰਸ, ਜਿਹੜਾ ਸਭ ਤੋਂ ਵੱਡਾ ਐਕਸਪੀਰੀਅੰਸ ਕਿਹਦੇ ਕੋਲੇ ਆ?